ਗਵਾੜਾ ਸ਼ਹਿਰ ਇਨੀ ਦਿਨੀ ਚੋਰਾ ਦਾ ਹੱਬ ਬਣਿਆ ਹੋਇਆ ਹੈ ਆਏ ਦਿਨ ਲੁੱਟਦੀਆਂ ਸਫਲ ਵਾਰਦਾਤਾ ਨੂੰ ਬੇਖੌਫ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ ਇੱਕ ਵਾਰ ਫਿਰ ਲੁਟੇਰਿਆਂ ਵੱਲੋਂ ਬੇਖੌਫ ਹੋ ਕੇ ਬੰਗਾ ਰੋਡ ਤੇ ਜਾ ਰਹੇ ਹਰੀਸ਼ ਕੁਮਾਰ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਗਲੇ ਵਿੱਚ ਪਾਈ ਚੈਨ ਲਾ ਕੇ ਚੋਰ ਫਰਾਰ ਹੋ ਗਏ ਕਾਲੇ ਰੰਗ ਦੇ ਪਲਸਰ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇਨੀ ਫੁਰਤੀ ਨਾਲ ਹੱਥ ਸਾਫ਼ ਕੀਤਾ ਕਿ ਪੀੜਤ ਹਰੀਸ਼ ਕੁਮਾਰ ਵੱਲੋਂ ਪਿੱਛਾ ਕਰਨ ਦੇ ਬਾਵਜੂਦ ਵੀ ਮੋਟਰਸਾਈਕਲ ਸਵਾਰ ਲੁਟੇਰੇ ਹੱਥ ਨਾ ਲੱਗੇ ਮੀਡੀਆ ਮੁਖਾਤੀਬ ਹੁੰਦਿਆ ਪੀੜਿਤ ਹਰੀਸ਼ ਕੁਮਾਰ ਤੇ ਉਹਨਾਂ ਦੇ ਪਿਤਾ ਨੇ ਜਿੱਥੇ ਇਸ ਸਬੰਧੀ ਵਧੇਰੇ ਜਾਣਕਾਰੀ ਦਿੱਤੀ ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਲੁਟੇਰਿਆਂ ਨੂੰ ਜਲਦਫੜ ਇਨਸਾਫ ਦੀ ਵੀ ਮੰਗ ਕੀਤੀ ਮੇਰਾ ਨਾਮ ਹਰੀਸ਼ ਕੁਮਾਰ ਜੀ ਆਏ ਕਿੱਥੇ ਦੇ ਰਹਿਣ ਵਾਲੇ ਕਿਹੜਾ ਮਸੀ ਡੱਬਿਆ ਮੱਲਾ ਫਗਵਾੜਾ ਸਰ ਕੀ ਮਾਮਲਾ ਕੀ ਸਾਰਾ ਜਿਹੜਾ ਇਹ ਬੰਗਾ ਰੋਡ ਤੇ ਮੈਂ ਜਾਂਦਾ ਪਿਆ ਸੀਗਾ ਜਦੋਂ ਚੂਡ ਸਬਸੀਸ਼ਨ ਮੋੜਦੇ ਆ ਉੱਥੇ ਉੱਥੇ ਬੰਦੇ ਨੇ ਦੋ ਬੰਦੇ ਸੀਗੇ ਪਲਸਰ ਤੇ ਕਾਲੇ ਰੰਗ ਦਾ ਪਲਸਰ ਸੀਗਾ ਨੰਬਰ ਪਲੇਟ ਪਿੱਛੇ ਐ ਨਹੀਂ ਸੀਗੇ ਇੱਕਦਮ ਪਿੱਛੋਂ ਚੈਨ ਨੂੰ ਚਪਟਾ ਮਾਰ ਕੇ ਖੂਕੇ ਲੈ ਗਏ ਦੋ ਜਣੇ ਕਿੰਨੀ ਸੀ ਚੈਨ ਚੈਨ ਡੇਢ ਟੋਲੇ ਤੋਂ ਉੱਤੇ ਸੀਗੀ ਤੇ ਕਿੰਨੇ ਵਜੇ ਹੋਇਆ ਹਾਸ 11:14 ਮੰਤ ਤੇ ਕਾਲੇ ਰੰਗ ਦਾ ਪਰਨਾ ਫੜਿਆ ਸੀ ਉਹਨੇ ਹੱਥ 'ਚ ਤੇ ਮੂੰਹ ਵਗਾਰੇ ਬੰਨੇ ਹੋਏ ਸੀ ਮੂੰਹ ਵਗਾਰੇ ਨਹੀਂ ਬੰਨੇ ਸੀਗੇ ਤੇ ਪੁਲਿਸ ਕੰਪਲੀਟ ਕੀਤੀ ਸਮਾਂ ਨੂੰ ਲੱਗਿਆ ਜੀ ਕੀਤੀ ਹੈ ਜੀ ਹੁਣ ਤੇ ਤੁਸੀਂ ਕਹਤੇ ਸੀ ਐਵੇਂ ਐਕਟਿਵ ਹਦ ਸੀਗਾ ਜੀ ਕਿੰਨਾ ਕਨਖਾਨ ਹੋ ਗਿਆ ਲਗਭਗ ਡੇਢ ਤੋਂ 3 ਲੱਖ 3 ਲੱਖ ਤੋਂ ਵਿਚ ਵਿਚ ਪੀ ਮੰਗ ਰਹੇ ਨੇ ਪ੍ਰਸ਼ਾਸਨ ਕੋਲ ਆਪਾਂ ਜਿੱਦਾਂ ਮੇਰੀ ਇਨਸਾਫ ਦਵਾਇਆ ਜਾਵੇ ਚੈਨੀ ਬਾਬਸ ਦਿੱਤੀ ਹੈ ਵੇਲੇ ਲੇਵੀ ਨੂੰ ਬੰਦਪਾਗੀ ਘਟਨਾ ਹੋਈ ਹੈ ਜੀ ਬੰਗਾ ਰੋਡ ਦੇ ਵਿੱਚ ਹਰੀਸ਼ ਜਿਹੜਾ ਮੇਰੇ ਨਾਲ ਦਾ ਆਪਣਾ ਬੇਟਾ ਹੀ ਹੈ ਇਹਦੀ ਚੇਨ 11:14 ਮਿੰਟ ਤੇ ਚੂੜ ਜਿਹੜਾ ਸਰਵਿਸ ਸਟੇਸ਼ਨ ਦਾ ਬੰਗਾ ਰੋਡ ਤੇ ਉਹਦੇ ਨੇੜੇ ਇਹਦੀ ਡੇਢ ਕਤੌਲੇ ਦੀ ਜਿਹੜੀ ਹੈਗੀ ਲਗਭਗ ਚੇਨ ਦੇ ਗਲੇ ਚ ਸੀਗੀ ਐਕਟਿਵ ਦਾ ਸੀਗਾ ਪੈਟਰੋਲ ਇਨ ਜਾ ਰਿਹਾ ਸੀ ਉਹਨਾਂ ਨੇ ਉੱਥੇ ਉਹ ਦੋ ਬੰਦੇ ਸੀਗੇ ਇਹਨੇ ਇਹਦੇ ਦੱਸਣ ਦੇ ਮੁਤਾਬਕ ਉਹਨਾਂ ਨੇ ਕਾਲੇ ਰੰਗ ਦੀ ਟੀ-ਸ਼ਰਟ ਪਾਈ ਸੀ ਔਰ ਕਾਲਾ ਰੰਗ ਦਾ ਪਲਸਰ ਸੀ 125 ਸੀਸੀ ਵਾਲਾ ਤੇ ਉਹ ਖੋ ਕੇ ਇੱਕਦਮ ਲੈ ਗਏ ਆ ਤੇ ਇਹਨੇ ਪਿੱਛਾ ਵੀ ਕੀਤਾ ਲੇਕਿਨ ਉਹ ਜਿਹੜੇ ਹੱਥ ਨਹੀਂ ਆਏ ਸੁਖਚੈਨ ਵਾਲਾ ਰੋਡ ਤੇ ਮੁੜ ਗਏ ਤਾਂ ਅਸੀਂ ਹੁਣ ਪੁਲਿਸ ਸਟੇਸ਼ਨ ਆਏ ਆ ਤੇ ਦਰਖਾਸਤ ਵੀ ਦਿੱਤੀ ਆ ਤੇ ਪ੍ਰਸ਼ਾਸਨ ਮਾਰੇ ਇਹ ਬੇਨਤੀ ਆ ਕਿ ਇਨਸਾਫ ਹੋਇਆ ਜਾਵੇ ਤੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜੇ ਜਾਵੇ ਤਾਂ ਕਿ ਜਿਹੜਾ ਨੁਕਸਾਨ ਆਇਆ ਉਹ ਆਪਾਂ ਜਲਦੀ ਫਿਲ ਕਰ ਸਕਦੇ ਕਿੰਨਾ ਕ ਨੁਕਸਾਨ ਹੋ ਗਿਆ ਜੀ ਇਹਨਾਂ ਨੂੰ ਤਕਰੀਬਨ ਲੱਖ ਤੋਂ ਉੱਪਰ ਹੋ ਗਿਆ ਜੀ ਕਿਉਂਕਿ ਡੇਢ ਟੋਲੇ ਦੀ ਜਿਹੜੀ ਐ ਉੱਤੋਂ ਥੋੜੀ ਉੱਪਰ ਹੈਗੀ ਚੇਨ ਇਹ ਤੇ ਸੋਨਾ ਦੇਖ ਲਓ ਕੀ ਭਾਜ ਆ ਰਿਹਾ ਉਹ ਸਾਹਮਣੇ ਲੱਖ ਤੋਂ ਉੱਪਰ ਹੀ ਜਿਹੜਾ ਇਹਦਾ ਅਮਾਉਂਟ ਬਣਦੀ ਹੈ ਤੇ ਪੁਲਿਸ ਕੰਪਲੀਟ ਕਰਤੀ ਸਰ ਹਾਂਜੀ ਹਾਂਜੀ ਕੀਤੀ ਹੈ ਜੀ ਥਾਣਾ ਹੀ ਖੜੇ ਆਂ ਸੀ ਪੁਲਿਸ ਕੰਪਲੀਨੈਂਟ ਕਰਤੀ ਆ ਫਿਰ ਕੀ ਮੰਗ ਰੱਖਦੇ ਜਿੱਦਾਂ ਮੰਗ ਇਹੀ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਚੋਰਾਂ ਨੂੰ ਰੋਜ਼ ਦੀ ਕੋਈ ਨਾ ਕੋਈ ਕਟਨਾਉ ਦੀ ਕੱਲ ਵੀ ਚੇਨ ਨਗਰ ਦੇ ਵਿੱਚ ਦੋ ਲੜੀ ਦੀ ਸਹਿਰ ਕਰਦੇ ਕਰਦੇ ਚੇਨ ਕੋਈ ਗਈ ਆ ਇਹ ਜਿਹੜੇ ਆ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਇਸ ਚੀਜ਼ ਨੂੰ ਨੱਥ ਪਾਈ ਜਾਵੇ ਔਰ ਉੱਥੇ ਗਸ਼ਤ ਪੁढ़ाई ਜਾਵੇ ਔਰ ਇਹ ਜਿਹੜੀ ਚੇਨ ਖੋਈ ਗਈ ਹੈ ਇਹਨੂੰ ਜਲਦ ਤੋਂ ਜਲਦ ਰਿਕਵਰੀ ਕੀਤੀ ਜਾਵੇ ਕਿਸ ਦੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀ ਨੇ ਜਲਦ ਹੀ ਲੁਟੇਰਿਆਂ ਨੂੰ ਫੜਨ ਦੀ ਗੱਲ ਆਖੀ ਹੈ